ਆ ਦਰਿਆ ਵਾ, ਗਹਿਰਾਈ ਦੇਖੋ।
ਡਿਊਟੀ।
ਆਪਣਾ ਆਪਣਾ ਨਾਲ ਜੀ ਦਾ।
ਸ਼ਾਹੀ ਧੱਕੇਸ਼ਾਹੀ ਬੰਦ ਕਰੋ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਹਾਂਜੀ, ਤੁਸੀਂ
ਦੋ ਵੀ ਬੰਦੇ ਜੀ ਮਹਿਕਮੇ ਵਾਲੇ।
ਕਿਹੜੇ ਮਹਿਕਮੇ ਚੋਂ ਜੀ? ਏਸੀ ਚ ਨਾਲ ਆਏ?
ਨਾਲ ਆਏ ਹਾਂ।
ਅੱਛਾ, ਉਹ ਇਕੱਲੇ ਹੀ ਹੋ, ਹੋਰ ਕੌਣ ਆ ਨਾਲ ਤੁਹਾਡੇ? ਅੱਛਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਅੱਛਾ ਜੀ, ਠੀਕ, ਆ ਜਾਓ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ? ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਨਾਮ ਆ? ਤੁਸੀਂ ਤੁਸੀਂ ਮਹਿਕਮੇ, ਤੁਸੀਂ ਆਪਣਾ ਨਾਮ?
ਮਹਿਕਮੇ ਦਾ ਨਹੀਂ ਹੈਗਾ।
ਅੱਛਾ ਜੀ।
ਨਹੀਂ, ਉੱਥੇ ਮੈਂ ਕਿਸੇ ਪਿੰਡ ਦਾ ਵੀ ਹੋਵਾਂ ਨਾ, ਤੁਸੀਂ ਆ
ਤੁਹਾਡਾ ਨਾਮ ਕੀ ਹੈ? ਕਿਹੜੇ ਪਿੰਡ ਦੇ ਤੁਸੀਂ? ਨਹੀਂ ਨਹੀਂ, ਤੁ- ਤੁਹਾਡਾ
ਬੁਰਕੀ ਵਾਲਾ ਜੀ।
ਹੈਲੋ ਹੈਲੋ।
ਹਾਂਜੀ, ਕੀ ਬਾਈ ਜੀ, ਕੀ ਕੀ ਇਹ ਦੱਸ ਰਹੇ ਜੀ?
ਇਹ ਬੁਰਕੀ ਪਾਈ ਉਹਨੇ, ਪੈਸੇ ਪੂਸੇ ਦਿੰਦੇ ਹੋਣੇ ਜੀ ਇਹਨਾਂ ਨੂੰ।
ਹਾਂ।
ਤਾਂ ਹੀ ਨਹੀਂ ਦੱਸਦਾ ਹੁਣ ਵੀ ਮੈਂ ਮੁਲਾਜ਼ਮ ਆ ਜਾਂ ਉਹ ਆ, ਜਿਹੜਾ ਕਹੀ ਜਾਂਦਾ ਜਈ ਨਾਲ ਗੱਲ ਕਰੋ।
ਉਹ ਤੇ ਬੈਠੇ, ਆ ਜਾਓ, ਆ ਜਾਓ, ਆ ਜਾਓ।
ਨਹੀਂ, ਤੁਸੀਂ ਕਿਉਂ ਨਹੀਂ ਗੱਲ ਕਰ ਰਹੇ ਜੀ?
ਇਹਨੂੰ ਪੈਸੇ ਮਿਲਦੇ ਹੋਣੇ ਜੀ ਬਸ ਉਰੋਂ। ਠੀਕ ਹੈ, ਗੱਲ ਕਰੀਏ ਤੂੰ ਧੱਕਾ ਕਰ ਮਾਰਦਾ ਸਿਆਣੇ ਬਣੇ ਬੰਦੇ ਨੂੰ।
ਯਾਰ, ਧੱਕਾ ਨਹੀਂ ਮਾਰਿਆ ਬਾਈ ਨੇ ਮੇਰਾ।
ਬਾਈ, ਤੂੰ ਆਪਣਾ ਨਾਮ ਦੱਸ ਦਿਓ, ਆਪਣਾ ਨਾਮ ਆਪਣਾ ਨਾਮ ਦੱਸ ਦਿਓ ਤੁਸੀਂ।
ਨਾਮ ਮੇਰਾ ਭਜਨ ਸਿੰਘ ਆ, ਪਿੰਡ ਮੰਡ ਚੌਂਤਾ।
ਹਾਂ।
ਇਹ ਨਜਾਇਜ਼ ਟੱਕ ਚੱਲ ਰਿਹਾ ਵਾ। ਇਹ ਟੱਕ ਚੱਲਣ ਦੇ ਨਾਲ ਸਾਡਾ ਮੰਡ ਚੌਂਤੇ ਨੂੰ ਢਾਹ ਲੱਗੀ ਆ। ਇਹ ਪਿੰਡ ਦੀ ਜਿ- ਜਿੰਨੀ ਵੀ ਜ਼ਮੀਨ ਆ, ਸਾਰੀ ਹੜ ਜਾਣੀ ਆ। ਤੇ ਜਿਹੜਾ ਬੰਨ ਦੇ ਉੱਤੇ ਦੀ ਐਡੇ ਐਡੇ ਵੱਡੇ ਟਿੱਪਰ ਭਰ ਭਰ ਕੇ ਲੰਘਦੇ ਆ, ਉਹਦੇ ਨਾਲ ਬੰਨ ਥੱਲੇ ਬਹਿ ਚੱਲਿਆ। ਭਾਦੋਂ ਦੇ ਮਹੀਨੇ ਦੇ ਵਿੱਚ ਪਿਛਲਾ ਰਿਕਾਰਡ ਕੱਢ ਕੇ ਦੇਖ ਲਓ, ਜਦੋਂ ਵੀ ਦਰਿਆ ਭਰਦਾ ਭਾਦੋਂ ਦੇ ਮਹੀਨੇ 'ਚ ਭਰਦਾ ਐਂਡ ਤੇ ਆ ਕੇ। ਤੇ ਹਜੇ ਬਰਸਾਤਾਂ ਸਾਡੇ ਸਿਰ ਤੇ ਖੜੀਆਂ ਨੇ। ਕੱਲ ਨੂੰ ਇਥੋਂ ਜਦੋਂ ਦਰਿਆ ਭਰਿਆ, ਪਾਣੀ ਅਹ, ਲੁਧਿਆਣੇ ਤੱਕ ਮਾਰ ਕਰਨੀ ਆ। ਤੇ ਇਹ ਨਜਾਇਜ਼ ਮਾਈਨਿੰਗ ਹੋ ਰਹੀ ਆ ਬਿਲਕੁਲ, ਸੜਕਾਂ ਸਾਡੀਆਂ ਭੰਨ ਹੋ ਰਹੀਆਂ ਨੇ ਤੇ ਸਾਡੀ ਕੋਈ ਨਹੀਂ ਸੁਣਵਾਈ ਕਰ ਰਿਹਾ। ਇਸ ਕਰਕੇ ਅਸੀਂ ਜਾਣੀ ਕਿ ਜਿਵੇਂ ਕਹਿੰਦੇ ਆਪ ਜੀ ਅੱਗੇ ਵੀ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਪਿੰਡ ਬਚਾ ਲਓ, ਮੰਡ ਚੌਂਤਾ ਪਿੰਡ ਸਾਡਾ ਰੁੜ ਜਾਣਾ। ਇਹ ਵੱਡੇ ਵੱਡੇ ਮਗਰਮੱਛ ਆ ਲਟੇਰੇ, ਜਿਨ੍ਹਾਂ ਨੇ ਇਹ ਜਾਣੀ ਕਿ ਲਾਇਆ ਹੋਇਆ ਟੱਕ, ਤੇ ਇਹ ਮਿਲ ਮਿਲਾ ਕੇ ਸਿਰੇ ਤੱਕ ਜਾਣੀ ਕਿ ਆਪਣਾ ਮਿਲੀ ਭੁਗਤ ਨਾਲ ਚੱਲ ਰਿਹਾ ਵਾ ਤੇ ਹੈਗਾ ਨਜਾਇਜ਼ ਆ ਇਹ ਬਿਲਕੁਲ ਹੀ। ਤੇ ਇਸ ਕਰਕੇ ਸਾਡੀ ਤਾਂ ਬੇਨਤੀ ਆ ਵੀਰ ਮੇਰਿਆ ਵੀ ਇਹ ਕਿਸੇ ਤਰੀਕੇ ਨਾਲ ਪ੍ਰਸ਼ਾਸਨ ਨੂੰ ਵੀ ਆ ਤੇ ਮੀਡੀਆ ਨੂੰ ਵੀ ਆ ਵੀ ਸਾਡੀ ਮਦਦ ਕਰੋ ਤੇ ਇਹ ਕਿਸੇ ਤਰੀਕੇ ਨਾਲ ਟੱਕ ਬੰਦ ਕਰਾਓ। ਬੰਨ ਦਾ ਆ ਕੇ ਹਾਲ ਦੇਖ ਲਓ, ਜਿਹਨੂੰ ਕੋਈ ਸਾਡੀ ਗੱਲ ਉੱਪਰ ਹੀ ਲੱਗਦੀ ਆ, ਆ ਕੇ ਬੰਨ ਤੇ ਗੇੜਾ ਮਾਰ ਲਵੇ ਪ੍ਰਸ਼ਾਸਨ। ਬੰਨ ਤੋਂ ਦੇਖ ਕੇ ਉਹਨਾਂ ਨੂੰ ਆਪੇ ਹੀ ਸਾਰਾ ਪਤਾ ਲੱਗ ਜਾਊਗਾ ਵੀ ਇਹ ਕੀ ਕੁਛ ਆ ਤੇ ਕਿੱਡੇ ਕਿੱਡੇ ਭਾਰੇ ਟਿੱਪਰ ਇਥੋਂ ਦੀ ਭਰ ਭਰ ਕੇ ਲੰਘਦੇ ਆ। ਤੇ ਦਰਿਆ ਸਤਲੁਜ ਦੇ ਅੰਦਰ ਆਹ ਪੋਪਲੇਨ ਮਸ਼ੀਨਾਂ ਦੇਖ ਲਓ ਤੁਸੀਂ, ਇਹ ਲੌਟ ਆ, ਪੋਪਲੇਨ ਮਸ਼ੀਨਾਂ ਵੱਡੀਆਂ ਚੱਲ ਰਹੀਆਂ।
ਇਹ ਦਰਿਆ ਦੇ ਵਿੱਚ ਖੜੇ ਆ ਇਹ।
ਇਹ ਸਤਲੁਜ ਦਰਿਆ ਦੇ ਗੱਭੇ ਖੜੇ ਆ ਜੀ।
ਹਾਂਜੀ, ਮੈਂ ਗਿਆਨ ਸਿੰਘ ਮੰਡ, ਜ਼ਿਲ੍ਹਾ ਮੀਰਪੁਰ ਵਿਖੇ ਲੱਖੋਵਾਲ।
ਅਸੀਂ ਇਸ ਵੇਲੇ ਦਰਿਆ ਦੇ ਵਿੱਚ ਖੜੇ ਸਤਲੁਜ ਦੇ ਵਿੱਚ, ਜਿਹੜੀ ਇੱਥੇ ਮਾਈਨਿੰਗ ਹੋ ਰਹੀ ਹੈ ਨਵੇਂ ਸ਼ਹਿਰ ਦੀ ਆ ਜੀ ਇਹ, ਤੇ ਟਿੱਪਰ ਨਿਕਲਦੇ ਆ ਲੁਧਿਆਣੇ ਨੂੰ। ਚੌਂਤਾ ਮੰਡ, ਹਾਦੀਵਾਲ ਮੰਡ ਜਾ ਕੇ ਦੇਖੋ, ਬ- ਆਪਣੇ ਬੰਨ ਦਾ ਕੀ ਲਾ ਹੋਇਆ ਹਾਲ ਦੇਖੋ, ਬੰਨ ਦਾ ਕੀ। ਉੱਥੇ ਬੱਚੇ ਵੈਨ ਅੱਜ ਆਈ ਵੈਨ ਸਕੂਲ। ਅਸੀਂ ਮੌਕੇ ਤੇ ਮੌਜੂਦ ਆ ਤੇ ਸਾਡੇ ਤੋਂ ਇਹੀ ਆ ਵੀ ਅਸੀਂ ਇਹ ਟੱਕ ਬੰਦ ਕਰਾ ਕੇ ਦਮ ਲਵਾਂਗੇ ਜੀ। ਪ੍ਰਸ਼ਾਸਨ ਨੂੰ ਸਾਡੀ ਬੇਨਤੀ।
ਹਾਂਜੀ।
ਦੇਖੋ ਜੀ, ਜਿਹੜਾ ਸਾਡਾ ਇਹ ਟੱਕ ਦਾ ਮਸਲਾ ਆ, ਪਹਿਲਾਂ ਵੀ ਅਸੀਂ ਕਈ ਵਾਰ ਇਸ ਚੀਜ਼ ਦੇ ਉੱਤੇ ਕੀਤੀਆਂ ਨੇ, ਪਰ ਅੱਜ ਸਾਡੀ ਜਥੇਬੰਦੀ ਨੇ ਜੋ ਆ ਕੇ ਦੇਖਿਆ ਵੀ ਮਾਨ ਸਾਹਿਬ ਜੋ ਤੁਸੀਂ ਕਹਿੰਦੇ ਆ ਵੀ ਇੱਕ ਤਾਂ ਦਰਖਤਾਂ ਦਾ ਤੁਸੀਂ ਦੇ ਰਹੇ ਆ ਵੀ ਜਿਹੜਾ ਮੋਟਰ ਤੇ ਦਰਖਤ ਨਾ ਲਾਊਗਾ ਪੰਜ, ਸ਼ਾਇਦ ਮੈਂ ਸਖਤ ਕਾਨੂੰਨ ਬਣਾ ਕੇ ਉੱਤੇ ਪਰਚਾ ਵੀ ਕਰਾ ਸਕਦਾ। ਅੱਜ ਮੈਂ ਕਹੂੰਗਾ ਕਿ ਸਾਡੇ ਮੀਡੀਆ ਪੱਤਰਕਾਰ ਨੂੰ ਵੀ ਆਹ ਜੰਗਲ ਦਾ ਦੇਖੋ ਕੀ ਹਾਲਾਤ ਆ, ਜਿਹੜਾ ਕਿ ਪੋਪਲਾਈਨ ਅੱਜ ਪੱਟਣ ਲੱਗੀਆਂ ਹੋਈਆਂ। ਸਾਡਾ ਜਿਹੜਾ ਦਰਖਤਾਂ ਦਾ ਮੰਦਾ ਹਾਲ ਆ, ਜੰਗਲ ਦੇ ਵਿੱਚ ਇਹ ਟੱਕ ਲੱਗਿਆ ਹੋਇਆ। ਦੇਖੋ ਵੀ ਇਹ ਜੰਗਲ ਨੂੰ ਅਸੀਂ ਬਚਾਉਣਾ ਕਿ ਜਾਂ ਦਰਖਤਾਂ ਨੂੰ ਅਸੀਂ ਇਹ ਚੀਜ਼ਾਂ ਮਸ਼ੀਨਾਂ ਲਾ ਕੇ ਨਜਾਇਜ਼ ਮਾਈਨਿੰਗ ਕਰਕੇ ਅਸੀਂ ਇਹਨੂੰ ਪੱਟ ਕੇ ਆਪਣੇ ਨੂੰ ਬਰਬਾਦ ਕਰਨਾ ਆ। ਪਰ ਅਸੀਂ ਹੁਣ ਜਿੱਥੋਂ ਜੰਗਲ ਦੇ ਵਿੱਚੋਂ ਵੀ ਲੰਘ ਕੇ ਆਏ ਆ, ਦਰਖਤ ਪੱਟ ਪੱਟ ਕੇ ਸਾਈਡ ਤੋਂ ਦੀ ਸੱਟ ਸੱਟ ਕੇ ਤਿੰਨ ਕਿਲੋਮੀਟਰ ਜੰਗਲ ਦੇ ਵਿੱਚ ਰਸਤਾ ਬਣਾਇਆ ਗਿਆ, ਇਹ ਦਰਖਤ ਪੱਟੇ ਗਏ ਨੇ। ਪਰ ਉਹ ਅਸੀਂ ਕਹਿੰਦੇ ਵੀ ਇਹ ਦਰਖਤਾਂ ਦਾ ਹਰਜਾਨਾ ਜੇ ਕੌਣ ਭਰੂਗਾ ਇਹਨਾਂ ਦਾ? ਪਰ ਅੱਜ ਸਰਕਾਰ ਜੋ ਧੱਕੇਸ਼ਾਹੀ ਕਰ ਰਹੀ ਆ, ਨਜਾਇਜ਼ ਮਾਈਨਿੰਗ ਹੋ ਰਹੀ ਆ। ਅੱਜ ਆ ਮਸ਼ੀਨਾਂ ਦੇਖ ਲਓ ਤੇ ਜਿਹੜੀਆਂ ਜੰਗਲ ਦੇਖ ਲਓ, ਆ ਜੰਗਲ ਦਾ ਕੀ ਹਾਲ ਆ। ਆ ਜੰਗਲ ਪੱਟ ਕੇ ਸਾਰਾ ਜੀ ਆ ਨਜਾਇਜ਼ ਮਾਈਨਿੰਗ ਹੋਣ ਲੱਗੀ ਹੋਈ ਅੱਜ ਇੱਥੇ।
ਕੀ ਨਾਮ है भाई तेरा?
मेरा रमेश नाम है।
ये मशीन तुम चलाते हो?
हाँ जी।
किसकी मशीन है ये, तुम्हारी?
नूना वाले।
हैं?
हमारी कहाँ से आएगा सर, हम तो नौकरी करने वाले हैं।
ये किसकी मशीन है?
ये तो मालिक का है।
क्या नाम है मालिक का?
मालिक का नुन्ना।
कहाँ के रहने वाले हैं?
इधर का, कुमकला का।
अच्छा अच्छा, ये तुम अ, यहाँ पे मशीन चला रहे हो, रेता भरा पहले टिप्पर?
नहीं सर।
तो क्यों क्यों खड़े हो दरिया में, क्यों खड़े हो फिर?
नहीं नहीं, अभी गाड़ी खराब है।
अच्छा अच्छा।
हाँ जी।
और मशीन चल रही है जहाँ, वो भी तुम चलाते हो?
नहीं नहीं, दूसरा पट्टा था।
अच्छा अच्छा।
हाँ जी।
दूसरा पार्टी और भी काम कर रहा है कहीं?
हाँ, दूसरा मशीन गया।
अच्छा, तुम्हारे पास एक ही मशीन है या तुम्हारे में यहाँ से?
हाँ, ये एक ही है।
अच्छा।
हाँ जी।
ਆ ਲੈਣ ਦੋ ਸਾਰੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਆ ਵੀਰੇ।
ਅੱਛਾ ਜੀ, ਬੱਚਿਆਂ ਦੀ ਕੀ ਵੈਨ ਚਲਾ ਰਹੇ ਹੋ?
ਹਾਂਜੀ, ਆਪਣੀ ਬੱਸ ਵੈਨ ਆ।
ਅੱਛਾ ਜੀ।
ਤੇ ਵੀਰੇ ਰਸਤਾ ਤਾਂ ਖਰਾਬ ਹੀ ਆ, ਬੰਨ ਵਾਲਾ ਬਹੁਤ ਬੁਰਾ ਹਾਲ ਆ, ਹੁਣ ਬਹੁਤ ਔਖੀ ਗੱਡੀ ਲੈ ਕੇ ਆਇਆ ਮੈਂ।
ਉਹਦਾ ਕਾਰਨ?
ਕਾਰਨ ਵੀਰੇ ਹੁਣ ਆਹੀ ਆ ਚੱਲ ਰਿਹਾ, ਤੁਹਾਨੂੰ ਪਤਾ ਹੀ ਆ ਟਰੱਕ ਬਾਰੇ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਆਪਣੀ ਤਾਂ ਮੰਗ ਇਹੀ ਹੈ ਜੀ ਜਿਵੇਂ ਹਾਂਜੀ।
ਠੀਕ।